ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਸੀਂ ਕੁੜੀ ਨੂੰ ਸੁਣਿਆ ਹੋਣਾ, ਦੇਖਿਆ ਹੋਣਾ, ਜਿਹੜੀ uppal farm ਆਈਡੀ ਤੋਂ ਟਰੈਕਟਰ ਚਲਾਉਂਦੀ ਹੋਈ ਪੇਜ ਤੇ ਦੇਖੀ ਹੋਣੀ। ਉਹਦਾ ਨਾਂ ਕੁੜੀ ਦਾ ਗੁਰਮਨ ਕੌਰ ਹੈ ਸ਼ਾਇਦ। ਤੇ ਜਿਹੜੀ ਉਹਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ, ਉਹਨੂੰ ਵਾਇਰਲ ਕੀਤਾ ਹੈ ਜਿਹੜਾ ਉਹਦਾ ਮੰਗੇਤਰ ਸੀਗਾ ਪ੍ਰਭਜੀਤ ਸਿੰਘ, ਉਹ ਕੈਨੇਡਾ ਦੇ ਵਿੱਚ ਰਹਿੰਦਾ ਹੈ। ਇਹ ਉਹ ਵਿਗੜੀਆਂ ਔਲਾਦਾਂ ਨੇ ਜਿਹੜੇ ਮਾਂ ਪਿਓ ਦੇ ਖੁੱਲੇ ਪੈਸੇ ਤੇ ਐਸ਼ ਕਰਨ ਵਾਲੇ ਆ। ਮੈਂ ਜਿਹੜੀ ਸਾਰੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ, ਕਈ ਵਾਰੀ ਭੁਲੇਖਾ ਹੁੰਦਾ ਵੀ ਸ਼ਾਇਦ ਕੁੜੀ ਦੇ ਹੱਕ ਵਿੱਚ ਹੈ, ਬਿਲਕੁਲ ਨਹੀਂ। ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ। ਇੱਕ ਵਾਰ ਨਹੀਂ ਸੌ ਵਾਰੀ ਸੋਚਣ ਦੀ ਲੋੜ ਹੈ ਵੀ ਸਾਡੇ ਮਾਂ ਪਿਓ ਦੀ ਇੱਜ਼ਤ ਤਾੜ-ਤਾੜ ਹੁੰਦੀ ਹੈ, ਤੇ ਜਦੋਂ ਇਹੋ ਜਿਹੀ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਹੈ, ਉਦੋਂ ਦੁਨੀਆ ਦੇ ਵਿੱਚ ਕਿੱਦਾਂ ਮੂੰਹ ਲੁਕੋ ਕੇ ਤੁਰਨਾ ਪੈਂਦਾ ਹੈ। ਉਹ ਕੁੜੀ ਸੁਸਾਈਡ ਕਰਨ ਦੀ ਗੱਲ ਵੀ ਕਰਦੀ ਸੀ ਤੇ ਕਾਫੀ ਉਹਦੀਆਂ ਇੰਟਰਵਿਊ ਆਈਆਂ ਨੇ। ਪਰ ਮੈਂ ਜਿਹੜੀ ਗੱਲ ਕਰਨੀ ਹੈ ਉਹਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਿਓ, ਤੁਸੀਂ ਸਾਰੇ ਪਰਿਵਾਰਾਂ ਵਾਲੇ ਹੋ। ਔਰ ਜਿਹੜਾ ਪ੍ਰਭਜੀਤ ਹੈ, ਇਹ ਖਾਲਿਸਤਾਨ ਦੀਆਂ ਪੋਸਟਾਂ ਵਾਇਰਲ ਕਰਦਾ ਹੁੰਦਾ ਸੀ। ਖਾਲਿਸਤਾਨੀ ਹੈ, ਮੰਨ ਕੇ ਚੱਲੋ ਇਹ ਖਾਲਿਸਤਾਨੀ ਹੈ, ਕੋਈ ਸ਼ੱਕ ਨਹੀਂ, ਗੋਲ ਪਰਨਾ ਬੰਨ੍ਹਦਾ ਹੈ। ਮੈਨੂੰ ਦੁੱਖ ਇਸ ਗੱਲ ਦਾ ਲੱਗਿਆ ਵੀ ਖਾਲਿਸਤਾਨ ਜੇ ਬਣ ਗਿਆ ਤਾਂ ਫਿਰ ਇਹ ਬੰਦੇ ਕਿੰਨੀ ਗੁੰਡਾਗਰਦੀ ਕਰਨਗੇ। ਉਹ ਕੁੜੀ ਇਹਦੀ ਮੰਗੇਤਰ ਸੀ ਤੇ ਉਸ ਕੁੜੀ ਨੂੰ ਇਹਨੇ ਮਜਬੂਰ ਕੀਤਾ ਰਿਲੇਸ਼ਨ ਬਣਾਉਣ ਵਾਸਤੇ। ਬਾਅਦ ਵਿੱਚ ਉਹ ਕੁੜੀ ਤੇ ਇਲਜ਼ਾਮ ਲਾਏ ਗਏ, ਤੇਰੀ ਹੋਰ ਮੁੰਡੇ ਨਾਲ ਫਰੈਂਡਸ਼ਿਪ ਸੀ। ਜਦੋਂ ਛਿੱਤਰ ਪੈਂਦੇ ਨੇ ਨਾ, ਉਦੋਂ ਬਹੁਤ ਕੁਝ ਬੰਦਾ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਦਾ। ਮੈਂ ਕਹਿੰਦਾ ਉਹ ਕੁੜੀ ਗਲਤ ਹੋਊਗੀ, ਹੰਡਰਡ ਪਰਸੈਂਟ ਮੰਨ ਲੈਂਦੇ, ਪਰ ਤੁਹਾਨੂੰ ਇਹ ਹੱਕ ਨਹੀਂ ਹੈਗਾ ਵੀ ਤੁਸੀਂ ਕਿਸੇ ਦੀ ਅਸ਼ਲੀਲ ਵੀਡੀਓ ਬਣਾਓ ਤੇ ਬਾਅਦ ਵਿੱਚ ਵਾਇਰਲ ਕਰ ਦਿਓ। ਹਾਲਾਂਕਿ ਮਹਿਲਾ ਕਮਿਸ਼ਨ ਨੇ ਸਟੈਂਡ ਲਿਆ, ਪੁਲਿਸ ਤੋਂ ਜਵਾਬ ਮੰਗਿਆ ਵੀ ਬਾਈ ਤਰੀਕ ਤੱਕ ਅਪਡੇਟ ਦਿਓ ਵੀ ਕਾਰਵਾਈ ਹੋਣੀ ਚਾਹੀਦੀ ਉਸ ਮੁੰਡੇ ਤੇ, ਉਹਦੇ ਪਰਿਵਾਰ ਤੇ ਪਰਚਾ ਹੋਊ, ਉਸ ਮੁੰਡੇ ਨੂੰ ਕੈਨੇਡਾ ਤੋਂ ਵਾਪਸ ਬੁਲਾਇਆ ਜਾਊਗਾ, ਇਹ 'ਚ ਕੋਈ ਸ਼ੱਕ ਨਹੀਂ। ਪਰ ਗੱਲ ਇਹ ਹੈ ਵੀ ਤੁਸੀਂ ਕੈਨੇਡਾ ਦੇ ਵਿੱਚ ਜੰਮੇ ਪਲੇ ਹੋ ਔਰ ਵੱਡਿਆਂ ਘਰਾਂ 'ਚ ਤੁਸੀਂ ਕਾਕੇ ਹੋ, ਪੜ੍ਹੇ ਲਿਖੇ ਹੋ, ਤੁਸੀਂ ਖਾਲਿਸਤਾਨ ਦੀਆਂ ਗੱਲਾਂ ਕਰਦੇ ਹੋ, ਗੋਲ ਦਸਤਾਰਾਂ ਬੰਨ੍ਹ ਕੇ ਰੱਖਦੇ ਹੋ ਔਰ ਤੁਸੀਂ ਇਹੋ ਜਿਹੀਆਂ ਹਰਕਤਾਂ ਕਰਕੇ ਪੂਰੀ ਕੌਮ ਨੂੰ ਸ਼ਰਮਸ਼ਾਰ ਕਰਦੇ ਹੋ। ਐਦੋਂ ਘਟੀਆ ਕਰਤੂਤ ਕੋਈ ਹੋਰ ਹੋ ਨਹੀਂ ਸਕਦੀ।
ਉਹ ਕੁੜੀ ਨੂੰ ਤੁਸੀਂ ਟਰੈਕਟਰ ਚਲਾਉਂਦੀ ਨੂੰ, ਵਾਹੀ ਕਰਦੀ ਨੂੰ, ਖੇਤਾਂ ਦੇ ਵਿੱਚ ਪਾਣੀ ਲਾਉਂਦੀ ਨੂੰ, ਖੇਤੀ ਕਰਦੀ ਨੂੰ ਬਹੁਤ ਵਾਰੀ ਦੇਖਿਆ ਹੋਣਾ। ਉਹਦੀਆਂ ਗੱਲਾਂ ਤੋਂ ਲੱਗਦਾ ਹੈ ਵੀ ਕਸੂਰਵਾਰ ਉਹ ਕੁੜੀ ਵੀ ਹੈਗੀ ਹੈ, ਕਿਉਂਕਿ ਜਿਹੜੇ ਉਹਦੇ ਸ਼ਬਦ ਨੇ ਉਹ ਕਿਤੇ ਨਾ ਕਿਤੇ ਇੱਕ ਜਾਲ ਹੈ। ਜਦੋਂ ਇਹ ਪੰਗਾ ਪੈ ਜਾਂਦਾ, ਬਾਅਦ ਦੇ ਵਿੱਚ ਹਰੇਕ ਬੰਦਾ ਇਹ ਕਹਿੰਦਾ ਵੀ ਮੇਰੇ ਵਰਗਾ ਭਲਾ ਮਾਨਸ ਕੋਈ ਨਹੀਂ, ਮੈਨੂੰ ਤਾਂ ਬਦਨਾਮ ਕੀਤਾ ਜਾਂਦਾ। ਇਹ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ। ਪਰ ਸਵਾਲ ਫੇਰ ਆ ਜਾਂਦਾ ਕਿ ਜੇ ਤੁਹਾਡੀ ਇੰਨੀ ਨੇੜਤਾ ਬਣ ਜਾਂਦੀ ਹੈ ਤਾਂ ਤੁਹਾਨੂੰ ਇਹ ਹੱਕ ਕੌਣ ਦਿੰਦਾ ਹੈ ਵੀ ਤੁਸੀਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਕਰਦੇ ਹੋ? ਇਹ ਸਵਾਲ ਨੇ ਬਹੁਤ ਵੱਡੇ, ਔਰ ਸਵਾਲ ਇਸ ਕਰਕੇ ਵੱਡੇ ਬਣ ਜਾਂਦੇ ਆ ਕਿ ਇਹ ਮੁੰਡਾ ਖਾਲਿਸਤਾਨੀ ਹੈ। ਔਰ ਮੈਂ ਪਹਿਲਾਂ ਵੀ ਗੱਲ ਕਹੀ ਹੈ ਵੀ ਜੇ ਹੁਣ ਇਹ ਬੰਦੇ ਗੁੰਡਾਗਰਦੀ ਸ਼ਰੇਆਮ ਕਰ ਸਕਦੇ ਨੇ, ਰਾਤ ਨੂੰ ਬਾਰਾਂ ਵਜੇ ਕਿਸੇ ਦੇ ਘਰ ਮੂਹਰੇ ਜਾ ਕੇ ਭੰਨ ਤੋੜ ਕਰਦੇ ਨੇ, ਉਹ ਕੁੜੀ ਨੂੰ ਬਾਹਰ ਆਉਣ ਲਈ ਮਜਬੂਰ ਕਰਦੇ ਨੇ, ਫੋਨ ਤੇ ਧਮਕੀਆਂ ਦਿੰਦੇ ਨੇ, ਉਹਦੇ ਪਿਓ ਨੂੰ ਗਾਲਾਂ ਕੱਢਦੇ ਆ, ਤਾਂ ਜੇ ਖਾਲਿਸਤਾਨ ਬਣ ਜਾਵੇ ਤਾਂ ਉਹਦੇ ਵਿੱਚ ਇਹ ਕਿੰਨੀ ਗੁੰਡਾਗਰਦੀ ਕਰਨਗੇ, ਇਹ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਕਿ ਜਿਹੜੇ ਕੈਨੇਡਾ ਦੇ ਵਿੱਚ ਖਾਲਿਸਤਾਨੀ ਰਹਿੰਦੇ ਆ ਉਹ ਇਸ ਗੱਲਾਂ ਦਾ ਜਵਾਬ ਦੇਣਗੇ ਵੀ ਤੁਹਾਡੀ ਇੱਕ ਤੀੜ ਨੇ ਇਹ ਬਹੁਤ ਗੰਦੀ ਕਰਤੂਤ ਕੀਤੀ ਹੈ। ਹੁਣ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਜਿਹੜੇ ਮੀਡੀਆ ਵਾਲੇ ਨੇ ਉਹ ਸਵਾਦ ਲੈ ਲੈ ਕੇ ਗੱਲਾਂ ਕਰਦੇ ਆ, ਤੁਸੀਂ ਰਿਲੇਸ਼ਨ ਕਿੱਦਾਂ ਬਣਾਏ, ਤੁਹਾਨੂੰ ਜਦੋਂ ਵੀਡੀਓ ਬਣਦੀ ਪਤਾ ਕਿਉਂ ਨਹੀਂ ਸੀ? ਉਹ ਕੁੜੀ ਕਹਿੰਦੇ ਮੈਨੂੰ ਤਾਂ ਦੱਸਿਆ ਨਹੀਂ ਗਿਆ। ਇਹ ਗੱਲਾਂ ਆਮ ਪਰਿਵਾਰਾਂ ਦੇ ਵਿੱਚ ਸੁਣੀਆਂ ਜਾ ਸਕਦੀਆਂ ਨੇ ਕਿ ਇਹ ਜਿਹੜਾ ਵਿਸ਼ਾ ਹੈਗਾ, ਜਿਹੜੀ ਇਹ ਗੰਦਗੀ ਸੋਸ਼ਲ ਮੀਡੀਆ ਤੇ ਪੈ ਰਹੀ ਹੈ, ਇਹਨੂੰ ਕਿੱਥੋਂ ਤੱਕ ਅਸੀਂ ਜਾਇਜ਼ ਮੰਨਦੇ ਹਾਂ? ਇਹ ਚੀਜ਼ਾਂ ਤੋਂ ਹੋਰ ਬੱਚਿਆਂ ਨੂੰ ਸਬਕ ਲੈਣ ਦੀ ਲੋੜ ਹੈ। ਪਹਿਲੀ ਗੱਲ ਤਾਂ ਜਿੰਨਾ ਚਿਰ ਤੁਹਾਡੀ ਤੁਹਾਡੀ ਅੰਗੇਜਮੈਂਟ ਨਹੀਂ ਹੁੰਦੀ, ਤੁਹਾਡੀ ਮੈਰਿਜ ਨਹੀਂ ਹੁੰਦੀ, ਤੁਸੀਂ ਕਿਸੇ ਨਾਲ ਰਿਲੇਸ਼ਨ ਬਣਾਉਂਦੇ ਹੋ, ਇਹ ਕਾਨੂੰਨੀ ਤੌਰ ਤੇ ਜੁਰਮ ਹੈ, ਖਾਸ ਕਰਕੇ ਭਾਰਤ ਦੇਸ਼ ਦੇ ਵਿੱਚ। ਖਾਸ ਕਰਕੇ ਤੁਸੀਂ ਜੇ ਪੰਜਾਬੀ ਕਲਚਰ ਨੂੰ ਫੋਲੋ ਕਰਦੇ ਹੋ, ਭਾਰਤੀ ਕਾਨੂੰਨ ਨੂੰ ਫੋਲੋ ਕਰਦੇ ਹੋ, ਤਾਂ ਤੁਹਾਨੂੰ ਇੱਕ ਨਹੀਂ ਸੌ ਵਾਰੀ ਸੋਚਣਾ ਪੈਣਾ। ਤੁਸੀਂ ਆਪਣੇ ਮਾਂ ਪਿਓ ਨੂੰ ਕਿੱਥੋਂ ਤੱਕ ਨੀਵਾਂ ਝੁਕਾ ਦਿੱਤਾ, ਇਹ ਕੋਈ ਸੋਚ ਵੀ ਨਹੀਂ ਸਕਦਾ। ਹੁਣ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਕੁੜੀ ਤਾਂ ਮੰਨ ਗਈ, ਕਹਿੰਦੀ ਉਹ ਵੀਡੀਓ ਮੇਰੀ ਹੈ ਜੀ, ਕਿਸੇ ਏ ਆਈ ਨਾਲ ਨਹੀਂ ਬਣੀ। ਔਰ ਜਦੋਂ ਇਹ ਮੀਡੀਆ ਸਾਹਮਣੇ ਸਭ ਕੁਝ ਆ ਗਿਆ, ਉਦੋਂ ਫਿਰ ਮੁੰਡਾ ਹੋਰ ਪਾਸੇ ਚਲਾ ਜਾਂਦਾ, ਕਹਿੰਦਾ ਇਹ ਕੁੜੀ ਦੇ ਰਿਲੇਸ਼ਨ ਸੀ, ਬੜਾ ਕੁਛ ਇਦਾਂ ਹੁੰਦਾ ਹੀ ਹੁੰਦਾ, ਇਹ ਸਭ ਨੂੰ ਪਤਾ ਹੈ।
ਪਰ ਸਵਾਲ ਤਾਂ ਇਹ ਹੈ ਵੀ ਤੁਸੀਂ ਪੜ੍ਹੇ ਲਿਖੇ ਹੋਣ ਕਰਕੇ ਖਾਲਿਸਤਾਨੀ ਟੈਗ ਤੁਹਾਡੇ ਨਾਲ ਲੱਗਾ ਹੋਇਆ ਹੈ, ਤੁਸੀਂ ਗੋਲ ਦਸਤਾਰ ਬੰਨ੍ਹਦੇ ਹੋ, ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ, ਫਿਰ ਤੁਸੀਂ ਕਿਸੇ ਕੁੜੀ ਦੀਆਂ ਵੀਡੀਓ ਜਿਹਦੇ ਨਾਲ ਤੁਹਾਡੇ ਰਿਲੇਸ਼ਨ ਬਣੇ ਹੋਣ, ਤੁਸੀਂ ਉਹਨੂੰ ਆਪਣਾ ਹਮਸਫਰ ਬਣਾਉਣਾ ਹੋਵੇ ਮੈਰਿਜ ਕਰਕੇ, ਉਹਦੀਆਂ ਵੀਡੀਓ ਤੁਸੀਂ ਅਸ਼ਲੀਲ ਸੋਸ਼ਲ ਮੀਡੀਆ ਤੇ ਵਾਇਰਲ ਕਰੋ, ਇਹ ਬਹੁਤ ਗੰਦੀ ਕਰਤੂਤ ਹੈ, ਖਾਸ ਕਰਕੇ ਜਿਹੜੇ ਬੰਦੇ ਕਹਿੰਦੇ ਅਸੀਂ ਸਿੱਖ ਹਾਂ। ਇਹ ਸਬਕ ਹੈ ਹੋਰ ਪਰਿਵਾਰਾਂ ਲਈ, ਹੋਰ ਬੱਚਿਆਂ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।